ਸਤਿ ਸ੍ਰੀ ਅਕਾਲ ਮਿੱਤਰੋ। ਪੈਪ ਉਹ ਮਿੱਟੀ ਪਾਈ ਸੀ ਨਾ ਜਿਹੜੀ, ਪਹਿਲਾਂ ਪਾਣੀ ਨਿਕਲਦਾ ਸੀ ਆਪਣੇ ਗੁਸਲਖਾਨੇ ਦਾ, ਹੁਣ ਪਾਣੀ ਬੰਦ ਹੋ ਗਿਆ। ਪੈਪ ਪਾਉਣ ਲੱਗਿਆ। ਉਹ ਪਹਿਲਾਂ ਉਹ ਦਿਖਾਇਓ, ਉਹ ਲੱਗ ਗਿਆ ਛੱਪੜ ਉੱਥੇ, ਉਹ ਪਰਾਂ ਮਿੱਟੀ ਪਾਈ ਵਿਚਾਲੋਂ ਨੀਵਾਂ ਰਹਿ ਗਿਆ। ਪਹਿਲਾਂ ਇਹ ਪੱਧਰ ਕੀਤਾ ਸਾਰਾ, ਆ ਵਿਖਾਓ ਥੱਲੇ, ਇਹ ਪੱਧਰ ਕੀਤਾ ਪਹਿਲਾਂ, ਹੁਣ ਆਹ ਪੈਪ ਪਾਉਣ ਲੱਗਿਆ। ਸਾਡੇ ਨਹੀਂ ਕੰਮ ਮੁੱਕਦੇ ਹੈਂ। ਆ ਜਾਓ ਫਿਰ ਨਾਲ ਨਾਲ। ਆ ਜਾਓ। ਆ ਪਾਣੀ ਪੈਂਦਾ ਸੀ ਨਾਲ, ਆ ਥੰਮਲੇ ਦੇ ਨਾਲ ਪਾਣੀ ਪੈਂਦਾ ਸੀ। ਹੁਣ ਪੈਪ ਪਾਉਣੀ ਪੈਣੀ ਆ, ਪੱਟ ਕੇ ਖਾਲੀ। ਹੁਣ ਦੇਖਦੇ ਆ ਵੀ ਲੈਵਲ ਫਿੱਟ ਬਹਿੰਦਾ ਇਹਦਾ ਕਿ ਹੋਰ ਡੂੰਘੀ ਕਰਨੀ ਪੈਣੀ ਹੈ। ਲੈ ਵੀ ਇਧਰੋਂ ਥੋੜੀ ਜਿਹੀ ਹੋਰ ਕਰਨੀ ਪੈਣੀ ਹੈ ਜੇ ਨੀਵੀਂ, ਮੈਂ ਕਰਦਾ ਨੀਵੀਂ। ਓਹੋ, ਉਹ ਮੈਨੂੰ ਨਾ ਗੱਲ ਯਾਦ ਆ ਗਈ, ਜਦੋਂ ਵੀ ਮੈਂ ਵਾਲ ਵੂਲ ਕਟਾਉਣ ਜਾਂਦਾ ਨਾ ਆਪਣੇ ਨਾਈ ਕੋਲ, ਆਏ ਵਾਰੀ ਕਹਿ ਦਿੰਦਾ ਵਾਲ ਵੱਡੇ ਆ, ਮੈਂ ਕਹਿ ਦਿੰਦਾ ਵੱਡੇ ਰੱਖਣੇ ਆ। ਆਏ ਵਾਰੀ ਕਹਿ ਦੂਗਾ ਇਹਨੂੰ ਰਿਬੌਂਡਿੰਗ ਕਰਾ ਲਾ, ਇਹਨੂੰ ਸਮੂਥਨਿੰਗ ਕਰਾ ਲਾ। ਉਹ ਪਤੰਦਰਾ ਕੀ ਸਮੂਥਨਿੰਗ ਕਰਾਵਾਂ, ਚੌਵੀ ਘੰਟੇ ਤਾਂ ਮਿੱਟੀ ਪਈ ਜਾਂਦੀ ਰਹਿੰਦੀ ਸਿਰ 'ਚ ਹੈਂ। ਉਹ ਤੇਰੇ ਕੋਲ ਰਿਬੌਂਡਿੰਗ ਕਰਾ ਕੇ ਜਾਊਂਗਾ, ਆਉਂਦੇ ਦੇ ਸਿਰ 'ਚ ਘੱਟਾ ਪੈ ਜਾਣਾ ਹੈਂ। ਕੀ ਘੱਟਾ ਰਿਬੌਂਡਿੰਗ ਕਰਾਵਾਂ ਮੈਂ? ਆਹ ਨਾ ਇੱਥੇ ਆਹ ਕੱਚਾ ਟੋਟਾ ਲਾਇਆ ਸੀ ਇਹਨੂੰ ਨਾ, ਉਹ ਪੀ ਵੀ ਸੀ ਸੋਲੂਸ਼ਨ ਜਿਹੜਾ ਵੱਜਦਾ ਉਹ ਨਹੀਂ ਸੀ ਲਾਇਆ। ਤੇ ਉਹ ਕਹਿੰਦੇ ਆ ਨਾ ਵੀ ਜ਼ਿਮੀਂਦਾਰ ਦਾ ਪੁੱਤ ਸਾਰੇ ਕੰਮ ਹੀ ਕਰ ਲੈਂਦਾ ਜਦੋਂ ਲੋੜ ਪਵੇ। ਆ ਉਹੀ ਗੱਲ ਆ ਵੀ ਹੁਣ ਪਲੰਬਰ ਵੀ ਬਣੇ ਪਏ ਆ। ਆ ਹੁਣ ਮੈਂ ਸੋਚਿਆ ਵੀ ਇਹ ਟੋਟਾ ਕੱਢ ਹੀ ਦਿੰਨੇ ਆ, ਛੋਟਾ ਟੋਟਾ, ਆ ਵੱਡੀ ਪੈਪ ਹੀ ਲਾ ਦਿੰਨੇ ਆ ਇਹਦੇ 'ਚ, ਹੈਂ। ਇਹ ਬਹਿ ਗਏ ਫਿੱਟ, ਉਧਰੋਂ ਜਾ ਕੇ ਆਹ ਨਾਲ ਨਾਲ। ਲੈ ਮੈਂ ਕਹਿੰਦਾ ਢਲਾਣ ਪੂਰੀ ਬਣ ਗਈ। ਇੱਟ ਨਾਲ ਇਹਨੂੰ ਦਿੰਨੇ ਆ ਠੋਕ, ਉਹਦੇ ਵਿੱਚ ਲੱਗ ਜੂਗੀ। ਮੈਂ ਵੀ ਕਰਾਂ ਕੱਚੀ ਉਹ ਲਾਉਣ ਲੱਗਿਆ, ਜਦੋਂ ਫਿਰ ਮਿਸਤਰੀ ਲੱਗੇ ਉਦੋਂ ਬਾਅਦ ਪੱਕੀ ਕਰਾਂਗੇ। ਐ ਵੀ ਹਨਾ ਇੱਥੋਂ ਪਾਣੀ ਭਰ ਕੇ ਡੋਲਣੀ 'ਚ ਤੇ ਕੇਰਾਂ ਇੱਕ ਵਾਰ ਤੇ ਚੈੱਕ ਕਰ ਲਿਆ ਅੰਦਰੋਂ ਪਾਣੀ ਛੱਡ ਕੇ। ਹੁਣ ਆ ਪਾਣੀ ਭਰ ਕੇ ਡੋਲਣੀ 'ਚ ਨਾ ਆ ਇਹਦੇ 'ਚ ਚੈਂਬਰ 'ਚ ਪਾ ਕੇ ਦੇਖਦੇ ਆ ਵੀ ਉਹ ਪੈਪ 'ਚ ਆਪਣੇ 'ਚ ਪਾਣੀ ਜਾਂਦਾ ਕਿ ਨਹੀਂ ਜਾਂਦਾ। ਲੈ ਹੁਣ ਪਤਾ ਲੱਗ, ਲੈ ਵੀ ਪੈਪ ਲੱਗ ਗਈ ਆ, ਪਾਣੀ ਗਿਆ, ਆਪਣਾ ਕੰਮ ਨੱਕੀ ਆ। ਹੁਣ ਤੁਸੀਂ ਵੀਡੀਓ 'ਚ ਸਾਰੇ ਜਣੇ ਗਵਾਹ ਹੋ, ਮੈਂ ਪੈਪ ਲਾਤੀ ਆ, ਤੋਂ ਬਾਅਦ ਮੈਂ ਨਹੀਂ ਕੰਮ ਕਰਨਾ ਜੇ ਪਾਣੀ ਕਿਤੋਂ ਲੀਕ ਹੋ ਗਿਆ। ਘਰ ਦੇ ਜੋ ਮਰਜ਼ੀ ਕਹੀ ਜਾਣ। ਹੁਣ ਪੈਪ ਦਈਏ ਪੂਰ ਤੇ ਆਪਣਾ ਵੀ ਕੰਮ ਚੜ੍ਹ ਗਿਆ ਸਿਰੇ। ਇਹ ਤੋਂ ਬਾਅਦ ਨਹਾ ਧੋ ਕੇ ਰੋਟੀ ਰੂਟੀ ਖਾਈਏ ਭਾਈ। ਸਵੇਰ ਦਾ ਜਦੋਂ ਦਾ ਮੈਂ ਲਾਈਵ ਵਿਖਾਇਆ ਤੁਹਾਨੂੰ, ਉਦੋਂ ਦਾ ਲੱਗਿਆ ਮਿੱਟੀ ਨਾਲ ਮਿੱਟੀ ਹੋਣ। ਜੱਟ ਦੀ ਜੂਨ ਬੁਰੀ, ਤੜਪ ਤੜਪ ਕੇ ਮਰ ਜਾਣਾ ਹੈਂ। ਕੱਟ ਲਓ ਭਾਈ।